ਪਰ ਸੰਗਤ ਜੀਓ, ਅੱਜ ਆਪਾਂ ਸਾਹਿਬ ਆਲਮ ਨੇਕ ਕਲੰਕ ਧੁਰਮ ਕਲਕੀ ਅਵਤਾਰ ਚੌਵੀ ਸਾਹਿਬ ਦੇ ਚਰਨਾਂ ਵਿੱਚ ਪੱਚੀ ਬੀਬੀ ਸ਼੍ਰੀ ਗੰਗਾ ਨਗਰ ਵਿਖੇ ਸਾਡੇ ਜੋ ਬੜੇ ਸਤਿਕਾਰਯੋਗ ਗੁਰਸਿੱਖ ਸਰਦਾਰ ਤਾਰਾ ਸਿੰਘ ਸਨ, ਉਹ ਪਾਤਸ਼ਾਹ ਦੇ ਚਰਨਾਂ ਵਿੱਚ ਸੱਚਖੰਡ ਜਾ ਵਿਰਾਜੇ ਹਨ। ਉਹਨਾਂ ਦੇ ਗ੍ਰਹਿ ਵਿਖੇ ਆਪਾਂ ਉਸ ਪੁਰਖ ਅਕਾਲ ਦੇ ਚਰਨਾਂ ਨਾਲ ਬੈਠੇ ਹਾਂ, ਚਰਨਾਂ ਵਿੱਚ ਬੈਠੇ ਹਾਂ। ਇਸ ਘਰ ਦੇ ਵਿੱਚ ਪਾਤਸ਼ਾਹ ਨੇ ਕਿੰਨੀ ਵਾਰੀ ਆਪਣੇ ਚਰਨਾਂ ਦੀ ਛੋਹ ਦਿੱਤੀ। ਤਾਰਾ ਸਿੰਘ ਦੇ ਪਿਤਾ ਮਹਾ ਸਿੰਘ, ਮਹਾ ਸਿੰਘ ਦੇ ਵੇਲੇ ਤੋਂ ਪਾਤਸ਼ਾਹ ਇੱਥੇ ਆਏ। ਇੱਕ ਘਟਨਾ ਇਸ ਤਰ੍ਹਾਂ ਹੋਈ ਕਿ ਤੁਹਾਨੂੰ ਵੀ ਹੈਰਾਨ ਕਰ ਦੇਵੇਗੀ। ਪਾਤਸ਼ਾਹ ਇੱਥੇ ਆਏ ਤੇ ਨਾਲ ਦੋ ਲਿਖਾਰੀ ਸ਼ਾਨ ਤੇ ਬੀਬੀ ਜੋਗਿੰਦਰ ਕੌਰ, ਉਹ ਇੱਥੇ ਆਏ। ਜੋ ਤਾਰਾ ਸਿੰਘ ਦੀ ਮਾਤਾ ਸੀ, ਮਹਾ ਸਿੰਘ ਦੀ ਪਤਨੀ, ਇਹਨਾਂ ਨੇ ਮੱਝਾਂ ਰੱਖੀਆਂ ਹੋਈਆਂ ਸੀ, ਧਾਰ ਚੋਂਦੀ ਸੀ। ਤਾਂ ਸ਼ਾਨ ਤੇ ਜੋਗਿੰਦਰ ਨੇ ਵੇਖੀ ਧਾਰ ਚੋਂਦੀ ਵੀ ਕਿਵੇਂ ਧਾਰ ਚੋਂਦੇ ਨੇ। ਤਾਂ ਉਹਨਾਂ ਨੇ ਕਿਹਾ, ਬੀਬੀ ਜਦੋਂ ਸਵੇਰੇ ਤੂੰ ਦੁੱਧ ਕੱਢੇਂਗੀ ਸਾਨੂੰ ਦੱਸੀਂ ਕਿਸ ਤਰ੍ਹਾਂ ਧਾਰ ਚੋਈਦੀ ਹੈ। ਤਾਂ ਉਹਨੇ ਕਿਹਾ ਠੀਕ ਹੈ। ਜਦੋਂ ਸਵੇਰੇ, ਕਿਉਂਕਿ ਉਹ ਮਹਾ ਸਿੰਘ ਦੀ ਪਤਨੀ ਤੇ ਤਾਰਾ ਸਿੰਘ ਦੀ ਮਾਂ, ਉਹ ਵਹਿਮ ਕਰਦੀ ਸੀ ਕਿ ਦੁੱਧ ਜੇ ਕਿਸੇ ਨੇ ਵੇਖ ਲਿਆ ਤਾਂ ਕਿਤੇ ਦੁੱਧ ਨੂੰ ਨਜ਼ਰ ਨਾ ਲੱਗ ਜਾਵੇ। ਤਾਂ ਉਸਨੇ ਕੀ ਕੀਤਾ ਕਿ ਜੇ ਸਵੇਰੇ ਉੱਠ ਕੇ ਚਾ ਪੰਜ ਵਜੇ ਦੁੱਧ ਚੋਂਦੀ ਸੀ ਤਾਂ ਉਸਨੇ ਚਾਰ ਵਜੇ ਹੀ ਉੱਠ ਕੇ ਸਾਰੀਆਂ ਮੱਝਾਂ ਦਾ ਦੁੱਧ ਚੋ ਲਿਆ ਤੇ ਰੱਖ ਦਿੱਤਾ ਅੰਦਰ ਸਾਂਭ ਕੇ। ਜਦੋਂ ਜੋਗਿੰਦਰ ਤੇ ਤ੍ਰਿਪਤ ਉੱਠੀਆਂ ਤੇ ਉਹਨਾਂ ਨੇ ਕਿਹਾ, ਬੀਬੀ ਅਸੀਂ ਦੁੱਧ ਚੋਣਾ ਹੈ। ਉਹ ਕਹਿੰਦੀ ਨਹੀਂ, ਦੁੱਧ ਤਾਂ ਹੁਣ ਰਾਤ ਨੂੰ ਕੱਟੇ ਕੱਟੀਏ ਖੁੱਲ੍ਹ ਗਏ, ਪਤਾ ਨਹੀਂ ਉਹ ਸਾਰੇ ਚੁੰਘ ਗਏ, ਹੁਣ ਤਾਂ ਦੁੱਧ ਹੈ ਨਹੀਂ ਮੱਝਾਂ ਥੱਲੇ। ਦੇਖੋ ਇਹ ਗੱਲ ਹੁਣ ਕੀ ਹੋ ਰਿਹਾ, ਸਤਿਗੁਰ ਉੱਥੇ ਨੇ ਤੇ ਸਤਿਗੁਰ ਇੱਥੋਂ ਚਲੇ ਗਏ। ਸ਼ਾਮ ਦੇ ਟਾਈਮ ਜਦੋਂ ਉਸ ਬੀਬੀ ਨੇ ਦੁੱਧ ਚੋਇਆ, ਦੁੱਧ ਦੀ ਥਾਂ ਸਾਰੀਆਂ ਮੱਝਾਂ ਦੇ ਵਿੱਚੋਂ ਖੂਨ ਆਇਆ, ਖੂਨ ਉਹਦੇ ਥਣਾਂ ਦੇ ਵਿੱਚੋਂ ਖੂਨ ਆਇਆ। ਉਹਨੇ ਸੋਚਿਆ ਵੀ ਪਤਾ ਨਹੀਂ ਮੱਝਾਂ ਨੂੰ ਕੀ ਹੋ ਗਿਆ। ਤੇ ਫਿਰ ਸਵੇਰੇ ਫੇਰ ਦੇਖਿਆ, ਫੇਰ ਖੂਨ ਆਇਆ। ਤਾਂ ਉਹ ਬੀਬੀ ਨੇ ਆਪਣਾ ਨਹੀਂ ਦੱਸਿਆ ਕਿ ਮੈਂ ਕੀ ਕੀਤਾ। ਉਹਨੇ ਮਹਾ ਸਿੰਘ ਨੂੰ ਕਿਹਾ ਕਿ ਵੀ ਇਹ ਦੁੱਧ ਲੈ ਕੇ ਸ਼ੀਸ਼ੀ ਦੇ ਵਿੱਚ ਪਾ ਕੇ ਤੂੰ ਜੇਠੂ ਬਾਲ ਜਾ ਹੁਣ ਪਾਤਸ਼ਾਹ ਕੋਲ, ਇਹ ਪਤਾ ਨਹੀਂ ਕੀ ਹੋ ਗਿਆ ਆਪਣੀਆਂ ਮੱਝਾਂ ਨੂੰ।
ਤੇ ਮਹਾਂ ਸਿੰਘ ਇੱਥੋਂ ਦੁੱਧ ਲੈ ਕੇ ਪਾਤਸ਼ਾਹ ਦੇ ਚਰਨਾਂ 'ਚ ਜੇਠੂਵਾਲ ਪਹੁੰਚ ਜਾਂਦਾ ਤੇ ਪਾਤਸ਼ਾਹ ਕਹਿੰਦੇ ਮਹਾਂ ਸਿੰਘ ਆ ਗਿਆ। ਨਾਲੇ ਇਹਦੇ ਨਾਲ ਇਹ ਘਟਨਾ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਸਤਿਗੁਰ ਆਪਣੇ ਗੁਰਸਿੱਖ ਦਾ ਪਰਦਾ ਕਿਸ ਤਰ੍ਹਾਂ ਕੱਜ ਕੇ ਰੱਖਦਾ ਹੈ। ਤੇ ਉਹ ਕਹਿੰਦੇ ਮਹਾਂ ਸਿੰਘ ਆ ਗਿਆ। ਮਹਾਂ ਸਿੰਘ ਨੇ ਕਿਹਾ, ਪਾਤਸ਼ਾਹ ਤੁਸੀਂ ਜਦੋਂ ਆਏ ਉਸ ਤੋਂ ਬਾਅਦ ਮੱਝਾਂ ਦੇ ਦੁੱਧ ਦੀ ਥਾਂ ਥਣਾਂ ਵਿੱਚੋਂ ਖੂਨ ਆ ਰਿਹਾ ਹੈ, ਆ ਮੈਂ ਸੈਂਪਲ ਲੈ ਕੇ ਆਇਆ ਹਾਂ, ਤੁਸੀਂ ਦੇਖੋ ਕਿਸ ਤਰ੍ਹਾਂ ਦਾ ਦੁੱਧ ਹੈ। ਪਾਤਸ਼ਾਹ ਕਹਿੰਦੇ ਕੋਈ ਨਹੀਂ, ਹੁਣ ਤੂੰ ਜਦ ਚਲਿਆ ਜਾਵੇਂਗਾ ਤੇ ਦੁੱਧ ਠੀਕ ਹੋ ਜਾਵੇਗਾ। ਉਹ ਸ਼ਾਮ ਤੱਕ ਇੱਥੇ ਪਹੁੰਚਿਆ ਤੇ ਦੁੱਧ ਠੀਕ ਹੋ ਗਿਆ, ਸਵੇਰ ਨੂੰ ਬਿਲਕੁਲ ਠੀਕ ਹੋ ਗਿਆ। ਪਰ ਬੀਬੀ ਨੇ ਕੋਈ ਨਹੀਂ ਦੱਸਿਆ ਮਹਾਂ ਸਿੰਘ ਨੂੰ ਵੀ ਮੇਰੇ ਤੋਂ ਗਲਤੀ ਹੋ ਗਈ। ਤੇ ਉਹਨੇ ਕਿਹਾ ਵੀ ਗੱਲ ਕੀ ਹੋ ਗਈ? ਮਹਾਂ ਸਿੰਘ ਨੇ ਕਿਹਾ, ਜਦੋਂ ਗੱਲ ਖੋਜਦੇ ਖੋਜਦੇ ਫੇਰ ਬੀਬੀ ਬੋਲੀ ਕਿ ਮੇਰੇ ਤੋਂ ਇਸ ਤਰ੍ਹਾਂ ਦੀ ਗਲਤੀ ਹੋ ਗਈ, ਭੁੱਲ ਹੋ ਗਈ ਤੇ ਮੈਂ ਪਾਤਸ਼ਾਹ ਕੋਲੋਂ ਭੁੱਲ ਬਖਸ਼ਾਉਣੀ ਸੀ ਤੇ ਪਰ ਹੁਣ ਉਸਨੇ ਕਿਰਪਾ ਕਰ ਦਿੱਤੀ ਹੈ। ਅੱਗੇ ਤੋਂ ਜਦੋਂ ਇਹ ਆਉਣਗੀਆਂ ਬੀਬੀਆਂ, ਮੈਂ ਜ਼ਰੂਰ ਇਹਨਾਂ ਨੂੰ ਧਾਰ ਚੋ ਕੇ ਦਿਖਾਵਾਂਗੀ ਤੇ ਚੋਣਗੀਆਂ। ਇਹ ਦੇਖੋ, ਅਕਾਲ ਪੁਰਖ ਨੇ ਇਹ ਨਹੀਂ ਕਿਹਾ ਮਹਾਂ ਸਿੰਘ ਨੂੰ ਕਿ ਤੁਹਾਡੀ ਘਰਵਾਲੀ ਨੇ ਇਸ ਤਰ੍ਹਾਂ ਕੀਤਾ, ਉਹ ਨਹੀਂ ਖੋਲ੍ਹਿਆ, ਪਰਦਾ ਪਾ ਕੇ ਰੱਖਿਆ ਤੇ ਉਹ ਕਹਿੰਦਾ ਜਾ ਕੇ ਦੇਖੋ ਫੇਰ ਮੱਝਾਂ ਦਾ ਦੁੱਧ ਠੀਕ ਹੋ ਜਾਵੇਗਾ। ਇਹ ਅਕਾਲ ਪੁਰਖ ਦੀ ਖੇਡ ਹੈ, ਇਹ ਕੋਈ ਸੰਤ ਸਾਧ ਦੀ ਨਹੀਂ। ਜਿਸ ਮੱਝ ਦੇ ਥਣ ਵਿੱਚੋਂ ਦੁੱਧ ਆ ਰਿਹਾ ਹੈ ਤੇ ਸ਼ਾਮ ਦੇ ਟਾਈਮ ਖੂਨ ਆ ਜਾਵੇ, ਦੱਸੋ ਕਿਸ ਤਰ੍ਹਾਂ ਆ ਗਿਆ? ਕੋਈ ਮੈਡੀਕਲ ਸਾਇੰਸ ਦੱਸ ਦੇਵੇ ਵੀ ਹਾਂ ਇਹ ਇਸ ਤਰ੍ਹਾਂ ਹੋ ਸਕਦਾ ਹੈ, ਜਾਂ ਕੋਈ ਹੋਰ ਦੱਸ ਦੇਵੇ। ਇਹ ਅਕਾਲ ਪੁਰਖ ਹੈ, ਇਹ ਸਭ ਕੁਝ ਕਰ ਸਕਦਾ ਹੈ, ਹਰ ਕਣ ਵਿੱਚ ਰਚਿਆ ਹੋਇਆ ਹੈ। ਤੇ ਇਸਨੇ ਆਪਣਾ ਉਹ ਪ੍ਰਗਟਾਵਾ ਇਹਨਾਂ ਸਾਰਿਆਂ ਦੇ ਅੱਗੇ ਕਰ ਦਿੱਤਾ ਕਿ ਮੈਂ ਤੁਹਾਡੇ ਦੁੱਧ ਖੂਨ ਵਾਲੇ ਨੂੰ ਚਿੱਟਾ ਵੀ ਕਰ ਦਿੰਦਾ। ਇਸੇ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ ਜਦੋਂ ਇੱਥੇ ਆਏ ਫੇਰ, ਤੇ ਇੱਥੇ ਇੱਕ ਗੁਰਸਿੱਖ, ਇੱਥੇ ਗੁਰਦੁਆਰਾ ਵੀ ਬਣਿਆ ਹੋਇਆ ਪਿੱਛੇ ਦੇਖੋ, ਇੱਥੇ ਗ੍ਰੰਥੀ ਕਹਿੰਦਾ ਤੁਹਾਡੇ ਘਰੇ ਜੋ ਸਤਿਗੁਰ ਆਉਂਦੇ ਹਨ ਤੁਹਾਡੇ, ਉਹ ਆਪਣੇ ਆਪ ਨੂੰ ਨੇਕਲੰਕ ਕਹਿੰਦੇ ਹਨ, ਕਲਕੀ ਅਵਤਾਰ ਕਹਿੰਦੇ ਹਨ, ਤੇ ਜਦੋਂ ਆਉਣ ਤੇ ਸਾਨੂੰ ਮਿਲਾਇਓ। ਤੇ ਜਦੋਂ ਪਾਤਸ਼ਾਹ ਆ ਗਏ ਤਾਂ ਤਾਰਾ ਸਿੰਘ ਸੀ ਉਸ ਵੇਲੇ, ਤਾਰਾ ਸਿੰਘ ਨੇ ਉਸ ਨੂੰ ਕਿਹਾ ਵੀ ਅੱਜ ਆ ਜਾ, ਸਾਡੇ ਸਤਿਗੁਰ ਆਏ ਨੇ। ਉਹ ਸੱਜ ਧਜ ਕੇ ਪੂਰਾ ਐਨ ਪਾ ਕੇ ਬਾਣਾ, ਆਪਣੀ ਕਿਰਪਾਨ ਪਾ ਕੇ ਤੇ ਸੱਜ ਧਜ ਕੇ ਪਾਤਸ਼ਾਹ ਦੇ ਚਰਨਾਂ 'ਚ ਆਇਆ। ਇਹ ਗੱਲ ਤਾਰਾ ਸਿੰਘ ਦੱਸਣੀ ਮੈਨੂੰ ਭੁੱਲ ਗਿਆ ਕਿ ਉਸਨੇ ਨਮਸਕਾਰ ਕੀਤੀ ਜਾਂ ਨਹੀਂ, ਇਹ ਨਹੀਂ ਪਤਾ। ਉਸਨੇ ਆ ਕੇ, ਪਾਤਸ਼ਾਹ ਹਰਬਾਣੀ ਦਾ ਬਿਹਾਰ ਚੱਲ ਰਿਹਾ ਹੈ, ਮਹਾਂ ਸਿੰਘ ਦੇ ਗ੍ਰਹਿ ਹੀ ਉਸ ਵੇਲੇ ਲਿਖਿਆ ਹੈ, ਤੇ ਜਦੋਂ ਹਰਬਾਣੀ ਦਾ ਬਿਹਾਰ ਚੱਲ ਰਿਹਾ ਹੈ ਤੇ ਉਸ ਤੋਂ ਬਾਅਦ ਪਾਤਸ਼ਾਹ ਕਹਿੰਦੇ ਹਨ ਕਿਸੇ ਨੂੰ ਕੋਈ ਸ਼ੱਕ, ਕੋਈ ਪ੍ਰਸ਼ਨ ਕਰਨਾ ਹੈ ਕਿਸੇ ਨੇ, ਤਾਂ ਉਹ ਉੱਠਿਆ ਤੇ ਉਹ ਕਹਿੰਦਾ ਕਿ ਪਾਤਸ਼ਾਹ ਮੈਂ ਇੱਕ ਪ੍ਰਸ਼ਨ ਕਰਨਾ ਹੈ, ਮੈਂ ਇਹ ਪੁੱਛਣਾ ਚਾਹੁੰਦਾ ਹਾਂ ਗੋਬਿੰਦ ਦਾ ਸਿੱਖ ਕਿਹੋ ਜਿਹਾ ਹੋਣਾ ਚਾਹੀਦਾ ਹੈ।
ਤੇ ਉਹ ਪਾ ਕੇ ਆਇਆ ਸੀ ਬਾਣਾ, ਤੇ ਆਪਾਂ ਤਾਂ ਬੈਠੇ ਹਾਂ ਸਿੱਧੇ ਸਾਦੇ ਚਿੱਟੇ ਕੱਪੜੇ ਪਾ ਕੇ। ਉਹਨੇ ਕਿਹਾ, ਮੈਂ ਹੀ ਸਿੱਖ ਹਾਂ, ਇਹ ਤਾਂ ਕਿਹੜੇ ਸਿੱਖ ਨੇ, ਇਹ ਤਾਂ ਊਂ ਹੀ ਬੈਠੇ ਨੇ ਕੋਝੇ ਕਮਲੇ ਜੇ। ਤੇ ਪਾਤਸ਼ਾਹ ਨੇ ਹਰ ਬਾਣੀ ਲਿਖਾਈ, ਉਹ ਕੱਲ੍ਹ ਨੂੰ ਜੇ ਟਾਈਮ ਮਿਲਿਆ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਥੋੜ੍ਹਾ ਸਾਰਾਂਸ਼ ਹੀ ਦੱਸਣਾ ਹੈ ਤੁਹਾਡੇ ਨਾਲ। ਤੇ ਹਰ ਬਾਣੀ ਲਿਖਾਉਂਦੇ ਲਿਖਾਉਂਦੇ ਪਾਤਸ਼ਾਹ ਦੱਸਦੇ ਕਿ ਗੋਬਿੰਦ ਦਾ ਸਿੱਖ ਇਸ ਤਰ੍ਹਾਂ ਹੋਣਾ ਚਾਹੀਦਾ, ਗੋਬਿੰਦ ਦਾ ਸਿੱਖ ਹਰ ਵੇਲੇ ਗੋਬਿੰਦ ਦੇ ਚਰਨਾਂ 'ਚ ਧਿਆਨ ਰੱਖੇ, ਗੋਬਿੰਦ ਦਾ ਸਿੱਖ ਗੋਬਿੰਦ ਨੂੰ ਆਪਣਾ ਪਿਤਾ ਮੰਨ ਕੇ ਉਸਦੇ ਚਰਨਾਂ 'ਚ ਨਿਮਰਤਾ ਨਾਲ ਆਪਣਾ ਨਿਵਾਸ ਮੰਗੇ, ਆਪਣੀ ਆਤਮਾ ਤੋਂ ਕਹੇ ਕਿ ਪਾਤਸ਼ਾਹ ਮੇਰੇ ਸੀਸ ਤੇ ਵੀ ਵਾਸਤੇ ਮੇਰੀ ਆਤਮਾ ਨੂੰ ਆਪਣੇ ਚਰਨਾਂ ਨਾਲ ਜੋੜ। ਇਸ ਤਰ੍ਹਾਂ ਡੈਫੀਨੇਸ਼ਨ ਦਿੰਦੇ ਗਏ। ਅਖੀਰ ਤੇ ਜਾ ਕੇ ਕੀ ਕਿਹਾ? ਤੂੰ ਤਾਂ ਅਜੇ ਗੋਬਿੰਦ ਦਾ ਸਿੱਖ ਵੀ ਨਹੀਂ ਬਣਿਆ, ਕਿਉਂਕਿ ਉਹ ਬੜਾ ਮਾਨ ਸਤਿਕਾਰ ਨਾਲ, ਮੈਂ ਆਹ ਪਾਇਆ ਹੋਇਆ, ਮੈਂ ਆਹ ਪਾਇਆ ਹੋਇਆ। ਉਹ ਪਾਤਸ਼ਾਹ ਕਹਿੰਦੇ, ਤੂੰ ਤਾਂ ਅਜੇ ਗੋਬਿੰਦ ਦਾ ਸਿੱਖ ਵੀ ਨਹੀਂ ਬਣਿਆ, ਤੇਰੇ ਪਿਛਲੇ ਨੌ ਜਨਮ ਇਸ ਤਰ੍ਹਾਂ ਹੀ ਚਲੇ ਗਏ। ਤੇ ਤੂੰ ਅਨੰਦਪੁਰ ਸਾਹਿਬ ਰਹਿੰਦਾ ਸੀ, ਉੱਥੇ ਤੂੰ ਭੰਗ ਪੀਂਦਾ ਸੀ ਘੋਟ ਘੋਟ ਕੇ। ਇੱਕ ਦਿਨ ਤੈਨੂੰ ਭੰਗ ਚੜ੍ਹ ਗਈ, ਮੈਂ ਸ਼ਬਦ ਦਾ ਵਿੱਚ ਹੁਲਾਰਾ ਦਿੱਤਾ ਤੇ ਤੂੰ ਜਾ ਕੇ ਆਪਣੇ ਘਰ ਦਾ, ਆਪਣੇ ਬਾਪ ਦਾ ਬਣਿਆ ਬਣਾਇਆ ਘਰ ਢਾਹ ਦਿੱਤਾ। ਇਹ ਦੱਸਿਆ ਵੀ ਤੂੰ ਅਜੇ ਸਿੱਖ ਵੀ ਨਹੀਂ ਬਣਿਆ। ਸੋ ਮੇਰੇ ਵੀਰੋ, ਇਹ ਪੁਰਖ ਅਕਾਲ ਸੀ ਜੋ ਖੂਨ ਵਾਲੇ ਦੁੱਧ ਨੂੰ ਚਿੱਟਾ ਕਰ ਸਕਦਾ ਹੈ ਤੇ ਸਾਰੇ ਸਿੱਖਾਂ ਨੂੰ ਸਮਝਾ ਸਕਦਾ ਹੈ।